Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪੰਜਾਬ ਦੇ ਵਿੱਚ ਰੇਤਾ ਦੀ ਨਾਜਾਇਜ਼ ਮਾਈਨਿੰਗ ਦਾ ਕੰਮ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ, ਜਿੱਥੇ ਕਿ ਤਾਜ਼ਾ ਮਾਮਲਾ ਪੱਟੀ ਦੇ ਪਿੰਡ ਜੱਲੋਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਦਰਿਆ ਵਿੱਚੋਂ ਵੱਡੇ ਪੱਧਰ ਤੇ ਰੇਤਾ ਕੱਢੀ ਜਾ ਰਹੀ ਹੈ। ਉਕਤ ਹੋ ਰਹੀ ਮਾਈਨਿੰਗ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਸਤਨਾਮ ਸਿੰਘ ਹਰੀਕੇ ਵੱਲੋਂ ਮਾਮਲਾ ਚੱਕਦਿਆਂ ਡੀਐਸਪੀ ਪੱਟੀ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਡੀਐਸਪੀ ਪੱਟੀ ਨੂੰ ਮੰਗ ਪੱਤਰ ਦੇ ਕੇ ਨਾਜਾਇਜ਼ ਤੌਰ ਤੇ ਚੱਲ ਰਹੀ ਖੱਡ ਨੂੰ ਬੰਦ ਕਰਾਉਣ ਦੀ ਮੰਗ ਕੀਤੀ ਗਈ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਸਤਨਾਮ ਸਿੰਘ ਹਰੀਕੇ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਜੱਲੋਕੇ ਵਿਖੇ ਚੱਲ ਰਹੀ ਖੱਡ ਦਾ ਮਾਨਯੋਗ ਅਦਾਲਤ ਵੱਲੋਂ ਸਟੇ ਆਰਡਰ ਕਰਨ ਦੇ ਬਾਵਜੂਦ ਵੀ ਜੱਲੋਕੇ ਖੱਡ ਵਿਖੇ ਨਾਜਾਇਜ਼ ਮਾਈਨਿੰਗ ਦਾ ਕੰਮ ਧੜੱਲੇ ਨਾਲ ਚੱਲ ਰਿਹਾ ਹੈ। ਇੱਥੋਂ ਤੱਕ ਕਿ ਮਾਈਨਿੰਗ ਕਰਨ ਲਈ ਲੋਕਾਂ ਵੱਲੋਂ ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨਾਂ ਨੂੰ ਕੰਮ ਕਰਨ ਤੋਂ ਰੋਕਿਆ ਜਾਂਦਾ ਹੈ ਅਤੇ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸਤਨਾਮ ਸਿੰਘ ਨੇ ਕਿਹਾ ਕਿ ਕਈ ਵਾਰ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਨਾਜਾਇਜ਼ ਤੌਰ ਤੇ ਚੱਲ ਰਹੀ ਮਾਈਨਿੰਗ ਨੂੰ ਰੋਕਿਆ ਨਹੀਂ ਜਾ ਰਿਹਾ। ਉਧਰ ਜਦੋਂ ਇਸ ਸੰਬੰਧੀ ਥਾਣਾ ਸਦਰ ਪੱਟੀ ਦੀ ਪੁਲਿਸ ਨਾਲ ਸੰਪਰਕ ਕੀਤਾ ਗਿਆ ਤਾਂ ਮੌਕੇ ਤੇ ਮੌਜੂਦ ਡਿਊਟੀ ਅਫਸਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ। ਜੱਲੋਕੇ ਵਿਖੇ ਹੋ ਰਹੀ ਮਾਈਨਿੰਗ ਸੰਬੰਧੀ ਜਾਣਕਾਰੀ ਲੈਣ ਲਈ ਮਾਈਨਿੰਗ ਵਿਭਾਗ ਨੂੰ ਲਿਖਿਆ ਗਿਆ ਹੈ। ਅਗਰ ਨਾਜਾਇਜ਼ ਤੌਰ ਤੇ ਮਾਈਨਿੰਗ ਹੁੰਦੀ ਪਾਈ ਗਈ ਤਾਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ ਜੀ ਮੈਂ ਸਤਨਾਮ ਸਿੰਘ ਹਰੀਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਤਰਨਤਾਰਨ ਦਾ ਮੀਤ ਪ੍ਰਧਾਨ ਹਾਂ।
ਹਾਂਜੀ।
ਤੇ ਮੇਰੇ ਨਾਲ ਜ਼ਿਲ੍ਹੇ ਦੀ ਸਾਰੀ ਆਗੂ ਟੀਮ ਦੇ ਨਾਲ ਅਸੀਂ ਅੱਜ ਵਿਚਾਰ ਕਰਕੇ ਇੱਥੇ ਡੀਐਸਪੀ ਦਫ਼ਤਰ ਪਹੁੰਚੇ ਹਾਂ। ਇੱਥੇ ਤਰਨਤਾਰਨ ਦੀ ਤਹਿਸੀਲ ਪੱਟੀ ਦੇ ਵਿੱਚ ਇੱਕ ਪਿੰਡ ਹੈ ਜੱਲੋਕੇ, ਜਿੱਥੇ ਕਿ ਨਜਾਇਜ਼ ਮਾਈਨਿੰਗ ਬਹੁਤ ਵੱਡੇ ਲੈਵਲ ਤੇ ਚੱਲ ਰਹੀ ਆ। ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਜਦ ਕਿ ਉੱਥੇ ਸਟੇ ਲੱਗਿਆ ਹੋਇਆ ਕੋਰਟ ਵੱਲੋਂ ਕਿ ਇੱਥੇ ਰੋਕਿਆ ਜਾਵੇ ਕੰਮ। ਉਸ ਤੋਂ ਇਲਾਵਾ ਜਿਹੜੇ ਉੱਥੋਂ ਦਾ ਮਾਫੀਆ ਆ, ਉਹ 10-10, 20-20 ਬੰਦੇ ਗੱਡੀਆਂ ਤੇ ਸਵਾਰ ਹੋ ਕੇ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਇਲੀਗਲ ਤੌਰ ਤੇ, ਖੇਤਾਂ ਦੇ ਵਿੱਚ ਇਲੀਗਲ ਤੌਰ ਤੇ ਲੋਕਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਦਿਆਂ ਨੂੰ ਬਲੈਕਮੇਲ ਕਰਦੇ ਆ ਜਾ ਕੇ ਵੀ ਅਸੀਂ ਮਾਈਨਿੰਗ ਵਾਲੇ ਆ ਤੇ ਤੁਸੀਂ ਖੇਤ ਦੇ ਵਿੱਚ ਪੈਲੀ ਨਹੀਂ ਪੱਧਰ ਕਰ ਸਕਦੇ, ਤੁਸੀਂ ਖੇਤ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦੇ। ਅਸੀਂ ਇਹ ਵਿਸ਼ਾ ਦੇਖਿਆ ਕਿ ਜੇਕਰ ਜਿੱਥੇ ਅਸਲੀ ਤੌਰ ਤੇ ਮਾਈਨਿੰਗ ਹੋ ਰਹੀ ਹੈ, ਉੱਥੇ ਮਾਈਨਿੰਗ ਵਾਲੇ ਕਿਉਂ ਨਹੀਂ ਪਹੁੰਚ ਰਹੇ? ਜਿੱਥੇ ਕਰੋੜਾਂ ਰੁਪਈਆਂ ਦੀ ਮਾਈਨਿੰਗ ਹੋ ਰਹੀ ਹੈ, ਜਿੱਥੇ ਮਾਨਯੋਗ ਅਦਾਲਤ ਵੱਲੋਂ ਵੀ ਕੰਮ ਰੋਕਿਆ ਗਿਆ, ਜਦ ਕਿ ਸਾਡੀ ਪੁਲਿਸ ਦਾ ਕੰਮ ਆ ਇਹਨਾਂ ਨੂੰ ਰੋਕਣਾ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਜਦੋਂ ਸਾਡੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਟਾਰਗੇਟ ਕੀਤਾ ਆ, ਹੁਣ ਜਿੰਨਾ ਚਿਰ ਉਹ ਅਸਲੀ ਮਾਈਨਿੰਗ ਨਹੀਂ ਰੁਕਦੀ, ਓਨਾ ਚਿਰ ਅਸੀਂ ਆ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਅੱਗੇ, ਪੱਕਾ ਮੋਰਚਾ ਲਾਉਣ ਲੱਗੇ ਆ। ਕਈ ਵਾਰਾਂ ਸੰਬੰਧਿਤ ਐਸਐਚਓ ਨੂੰ ਦੱਸ ਚੁੱਕੇ ਆ ਕਿ ਤੁਹਾਡੇ ਜਿਹੜਾ ਮਾਈਨਿੰਗ ਵਾਲੇ ਸਰਕਾਰੀ ਬੰਦੇ ਕੁਛ, ਨਾਲ ਉਹਨਾਂ ਪ੍ਰਾਈਵੇਟ ਗੁੰਡੇ ਰੱਖੇ ਆ, ਜਿਹੜੇ ਰਾਤ ਨੂੰ ਆ ਕੇ ਲੋਕਾਂ ਨਾਲ ਕੁੱਟਮਾਰ ਕਰਦੇ ਆ। ਜਿਹੜੇ ਵੇਖੋ, ਇੱਕ ਸਾਡਾ ਹੋਰ ਵਿਸ਼ਾ ਹੈ, ਜਿਹੜਾ ਦਰਿਆ ਦੇ ਵਿੱਚ ਗਰੀਬ ਲੋਕ ਜਿਨ੍ਹਾਂ ਦੀਆਂ ਪੈਲੀਆਂ ਖਤਮ ਹੋ ਗਈਆਂ ਸੀ, ਸਿਰਫ ਰੇਤਾ ਹੀ ਚੜ੍ਹ ਗਿਆ। ਅਸੀਂ ਪ੍ਰਸ਼ਾਸਨ ਕੋਲ, ਵੱਡੇ ਅਫਸਰਾਂ ਕੋਲ ਮੀਟਿੰਗ ਕਰਕੇ ਕਿਹਾ ਸੀ, ਇਹਨਾਂ ਨੂੰ 200-400 ਦਾ ਜਿਹੜਾ ਉਹ ਰੇਤਾ ਵੇਚਦੇ, ਉਹਨਾਂ ਨੂੰ ਵੇਚਣ ਦੀ ਮਨਜ਼ੂਰੀ ਦਿੱਤੀ ਜਾਵੇ। ਇਹ ਜਾ ਕੇ ਉਹਨਾਂ ਦੇ ਗਲ ਪੈਂਦੇ ਆ। ਜੇ ਕੋਈ ਪੈਲੀ 'ਚ ਕੰਮ ਕਰਦਾ, ਉੱਥੇ ਜਾ ਕੇ ਪੁਲਿਸ ਨੂੰ ਵੀ ਨਾਲ ਘੱਲਦੇ ਵੀ ਪਰਚਾ ਕਰਾਂਗੇ, ਮਾਈਨਿੰਗ ਦੀ ਤੁਸੀਂ ਉਲੰਘਣਾ ਕਰ ਰਹੇ ਜੇ। ਪਰ ਹੁਣ ਅਸੀਂ ਅਸਲੀ ਮਾਈਨਿੰਗ ਜੱਲੋਕੇ ਦੇ ਵਿੱਚ ਰੋਜ਼ ਦਾ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਦੀ ਉੱਥੇ ਮਾਈਨਿੰਗ ਹੁੰਦੀ ਆ। ਮਸ਼ੀਨ ਅਲਾਊਡ ਨਹੀਂ, ਲੇਬਰ ਨਾਲ ਕੰਮ ਅਲਾਊਡ ਹੈ। ਉੱਥੇ ਮਸ਼ੀਨ ਚੱਲ ਰਹੀ ਆ, ਪਰ ਜਿਹੜੇ ਨੰਬਰਾਂ 'ਚ ਪਾਸ ਹੋਈ ਸੀ, ਉਹ ਨੰਬਰ ਉਹਨਾਂ ਤੇ ਵੀ ਸਟੇ ਲੱਗਾ ਹੋਇਆ ਆ, ਉਦੋਂ ਵੀ ਗਾਂਹ ਦੀ ਗਾਂਹ ਪੱਟ ਰਹੇ ਆ। ਤੇ ਜਿਹੜਾ ਕਾਨੂੰਨ ਆ, ਇਹ ਸਾਨੂੰ ਇੱਕ ਮਹਿਸੂਸ ਕਰਾਇਆ ਜਾ ਰਿਹਾ ਕਿ ਜਿਵੇਂ ਅਸੀਂ ਕਿਸੇ ਦੇ ਗੁਲਾਮ ਆ। ਇਸ ਗੁਲਾਮੀ ਦੀ ਜਿਹੜੀ ਆ ਨਾ, ਉਹਦੀ ਵਿਰੋਧਤਾ ਕਰਨ ਵਾਸਤੇ ਡੀਐਸਪੀ ਸਾਹਿਬ ਦੇ ਦਫ਼ਤਰ 'ਚ ਅਸੀਂ ਬੈਠ ਗਏ ਆ, ਪੱਕੇ ਤੌਰ ਤੇ ਮੋਰਚਾ ਲਾਉਣ ਲੱਗੇ ਆ। ਬਾਕੀ ਜਥੇਬੰਦੀ ਦੇ ਵਿੱਚ ਵੀ ਕਾਲ ਹੋ ਗਈ ਆ, ਜੇਕਰ ਇਹ ਮਾਈਨਿੰਗ ਨਾ ਰੋਕੀ ਗਈ, ਓਨਾ ਚਿਰ ਇਹ ਮੋਰਚਾ ਜਾਰੀ ਰਹੂਗਾ।
ਤੇ ਇਹ ਉਹਦੇ ਆਪਣੇ ਕੋਲ ਕਾਗਜ਼ ਹੈਗੇ ਆ ਜੀ ਸਾਰੇ, ਜਿਹੜੇ ਜਿੱਥੇ ਕਰਨ ਦੇ ਮਾਈਨਿੰਗ, ਵੀਡੀਓ ਕੋਈ?
ਜੱਲੋਕੇ ਖੱਡ ਬਾਰੇ ਧਿਆਨ ਦੇ ਵਿੱਚ ਆਇਆ ਵਾ ਤੇ ਉਸ ਸੰਬੰਧੀ ਜਿਹੜਾ ਪੱਤਰ ਵਿਹਾਰ ਆ ਮਾਈਨਿੰਗ ਡਿਪਾਰਟਮੈਂਟ ਦਾ ਕੀਤਾ ਗਿਆ ਵਾ। ਜੇ ਕੋਈ ਵੀ ਨੌਲੇਜ ਦੇ ਵਿੱਚ ਗੱਲ ਆਉਂਦੀ ਹੈ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕੋਈ ਵੀ ਨਜਾਇਜ਼ ਮਾਈਨਿੰਗ ਨਹੀਂ ਹੋਣ ਦਿੱਤੀ ਜਾਊਗੀ।
ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਪੱਟੀ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।